ਗੁਰੂ ਨਾਨਕ ਸਾਹਿਬ ਦੇ ਉੱਤੇ ਸਭ ਤੋਂ ਵੱਡਾ ਤਰਕ ਹੁੰਦਾ ਹੈ ਮੱਕਾ ਨਹੀਂ ਦੀ ਫਿਰਿਆ ਅਜੋਦਾ ਜਵਾਬ ਸੁਣ ਲਿਓ ਧਿਆਨ ਦੇ ਨਾਲ ਇੱਕ ਨਾ ਮਹਾਪੁਰਸ਼ ਹੋਇਆ ਹੈ ਤਾਜ਼ੁਦੀਨ ਉਹਦੀ ਡਾਇਰੀ ਹੈ ਆਟੋ ਬਾਇਓਗ੍ਰਾਫੀ ਨੀਤਾ ਪ੍ਰਤੀ ਉਹ ਲਿਖਿਆ ਕਰਦਾ ਸੀ ਜਿਹਨੂੰ ਸੰਗਤ ਦੇ ਸਾਵੇਂ ਮੁਸਤਾਕ ਹੁਸੈਨ ਸ਼ਾ ਨੇ ਲੈ ਕੇ ਆਂਦਾ ਜਿਹਨੂੰ ਸੰਤ ਸੈਦ ਪ੍ਰਥੀਪਾਲ ਸਿੰਘ ਵੀ ਆਪਾਂ ਕਹਿ ਦਿੰਨੇ ਆ ਸਹਾਈ ਤੋਂ ਬਾਬਾ ਨਾਨਕ ਸ਼ਾ ਫਕੀਰ ਉਸ ਲਿਖਤ ਨੂੰ ਕਹਿ ਦਿੱਤਾ ਜਾਂਦਾ ਨਕਸ਼ਬੰਦੀ ਮਤ ਨੂੰ ਬਿਲੋਂਗ ਕਰਦਾ ਸੀ ਇਹ ਤਾਜ਼ੂਦੀਨ ਇਹ ਇਸਲਾਮ ਜਗ ਦਾ ਇੱਕ ਮਾਤਾ ਜਿਵੇਂ ਸਖੀ ਸਰਵਰ ਮਾਤਾ ਨਾਲ ਉਹ ਕਬਰਾਂ ਨੂੰ ਪੂਜਣ ਵਾਲੇ ਇਦਾਂ ਇਹ ਵੀ ਬਹੁਤ ਵੱਡਾ ਮਤ ਸਮਝਿਆ ਜਾਂਦਾ ਹੈ ਹੁਣੇ ਜਿਹੜਾ ਆਥਰ ਹੈ ਨਕਸ਼ਬੰਦੀ ਤਾਜ਼ੂਦੀਨ ਇਹ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਜਦੋਂ ਅਰਬ ਦੀ ਫੇਰੀ ਤੇ ਨੇ 2 ਸਾਲ ਸੰਗਤ ਵਿੱਚ ਰਿਹਾ ਹੈ ਮਹਾਰਾਜ ਉਸ ਵਕਤ ਬਗਦਾਦ ਦੇ ਇਲਾਕੇ ਵਿੱਚ ਮੱਕੇ ਦੇ ਇਲਾਕੇ ਵਿੱਚ ਇਰਤ-ਗਿਰਤ ਵਿੱਚ ਰੇ ਇਹ ਨਾਲ ਮਹਾਰਾਜ ਦੀ ਸੇਵਾ ਵਿੱਚ ਰਿਹਾ ਜੋ ਜੋ ਅੱਖੀਂ ਵੇਖਿਆ ਉਹ ਲਿਖਦਾ ਗਿਆ ਗੁਰਾਂ ਦੀਆਂ ਸਾਖੀਆਂ ਉਹਨੇ ਲਿਖੀਆਂ ਕੋਈ 1510 ਏਡੀ ਦੀ ਗੱਲ ਹੈ ਇਹਨੇ 2 ਸਾਲ ਸੇਵਾ ਕਰਨ ਤੋਂ ਬਾਅਦ ਨਾ ਜਦੋਂ ਖੁਸ਼ੇ ਲਏ ਉਹ ਜਿਹੜੀ ਲਿਖਤ ਸੀ ਜਿਹੜੀ ਪਰਸਨਲ ਡਾਇਰੀ ਸੀ ਲਾਇਬ੍ਰੇਰੀ ਦੇ ਵਿੱਚ ਜਮ੍ਹਾਂ ਕਰਵਾਉਂਦਾ ਹੈ ਹੁਣ ਜਦੋਂ ਇਹ ਕਿਤਾਬ ਹੁਸੈਨ ਦੇ ਹੱਥ ਲੱਗਦੀ ਹੈ ਮਦੀਨੇ ਦੀ ਲਾਇਬ੍ਰੇਰੀ ਚੋਂ ਉਦਾ ਕਾਰਨ ਇਹ ਬਣਿਆ ਹੁਸੈਨ ਜੀ ਮੌਲਵੀ ਦੀ ਵਿਦਿਆ ਪ੍ਰਾਪਤ ਕਰਨੀ ਚਾਹੁੰਦੇ ਨੇ ਮਦੀਨੇ ਦੀ ਲਾਇਬ੍ਰੇਰੀ ਦੇ ਵਿੱਚ ਕਿਧਰੇ ਪੜਨ ਆਏ ਪੁਸਤकालय ਉਹਦੇ ਵਿੱਚ ਪੜਨ ਆਏ ਉਹ ਲਿਖਤ ਇਹਨਾਂ ਦੇ ਹੱਥ ਲੱਗ ਗਈ ਰੋਸ ਨਾਮ ਚ ਇਹਨਾਂ ਦੇ ਹੱਥ ਲੱਗਿਆ ਜਦੋਂ ਉਸ ਲਿਖਤ ਨੂੰ ਮੁਸਤਾਕ ਹੁਸੈਨ ਨੇ ਪੜ੍ਹਿਆ ਹੈ ਪੜਦਿਆਂ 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 ਐਸਾ ਅਸਰ ਹੋਇਆ ਗੁਰੂ ਨਾਨਕ ਦੇ ਸਿੱਖ ਹੋ ਨਿਬੜੇ ਬਣਨਾ ਮੌਲਵੀ ਸੀ ਬਣਨਾ ਸੈਦ ਸੀ ਬਣਨਾ ਕਾਜ਼ੀ ਸੀ ਬਣ ਗੁਰੂ ਨਾਨਕ ਸਾਹਿਬ ਦੇ ਸਿੱਖ ਗਏ ਨਾਮ ਪਰਫੁੱਲਤ ਹੋਇਆ ਸੰਤ ਸੈਦ ਪ੍ਰਥੀਪਾਲ ਸਿੰਘ ਤੋਂ ਉਹਨਾਂ ਨੇ ਨਾ ਇਸ ਦਰਿਦਾ ਉਲਟਾ ਕੀਤਾ ਹੈ ਇੰਗਲਿਸ਼ ਦੇ ਵਿੱਚ ਮਿਲ ਜਾਂਦਾ ਹੈ। ਤਾਸੂਦੀਨ ਨਖਸ਼ਬੰਦੀ ਦੀ ਲਿਖਤ ਨੂੰ ਉਹਨਾਂ ਨੇ ਅੰਗਰੇਜ਼ੀ ਦਾ ਜਾਮਾ ਪਹਿਨਾਇਆ ਉਹਦੇ ਵਿੱਚ ਨਾ ਇੱਕ ਸਾਖੀ ਹੈ ਦਾ ਮੱਕਾ ਮੂਵਡ ਪੇਜ ਨੰਬਰ 27 ਹੈ ਵੀ ਮੱਕਾ ਕਿਵੇਂ ਘੁੰਮਿਆ ਹੁਣ ਉਹ ਮਹਾਪੁਰਸ਼ ਦੱਸਦੇ ਨੇ ਤਿੰਨਾ ਦਿਨਾਂ ਤੱਕ ਬੈਤੁਲ ਮੁਕੱਦਸ ਇਜ਼ਰਾਈਲ ਦੇ ਜਰੂਸ਼ਲਮ ਵਿੱਚ ਜੋ ਮਸਜਿਦ ਹੈ ਨਾਮ ਦਾ ਪ੍ਰਵਾਹ ਗੁਰੂ ਨਾਨਕ ਸਾਹਿਬ ਨੇ ਚਲਾਇਆ ਔਰ ਇਹ ਪ੍ਰਚਾਰ ਦੀ ਸੇਵਾ ਇਬਨ ਵਾਹਿਦ ਨੂੰ ਸੌਂਪ ਕਰਕੇ ਮਹਾਰਾਜ ਉਥੋਂ ਚੱਲ ਪੈਂਦੇ ਨੇ ਨਕਸ਼ਬੰਦੀ ਕਹਿੰਦਾ ਮੈਂ ਨਾਲ ਸਾਂ ਗੁਰੂ ਨਾਨਕ ਸਾਹਿਬ ਜਦੋਂ ਚੱਲ ਪਏ ਇੱਧਰ ਮੱਕੇਵਲ ਪਾਤਸ਼ਾਹ ਆਉਂਦੇ ਨੇ ਕਾਬੇ ਦੇ ਸਾਵੇਂ ਪਹੁੰਚੇ ਕਹਿੰਦਾ ਅਸੀਂ ਸਾਰੇ ਨਾਲ ਹਾਂ ਭਾਈ ਮਰਦਾਨਾ ਜੀ ਨਾਲ ਨੇ ਐਟ ਦਾ ਨਾਈਟ ਰੀਸਟੈਂਡ ਕੇਅਰ ਟੇਕਰਸ ਗੋ ਹੋਮ ਰਾਤ ਨੂੰ ਕਹਿੰਦਾ ਜਿਹੜੇ ਉਹ ਪੁਜਾਰੀ ਸੀ ਨਾ ਜਾਂ ਸੇਵਾਦਾਰ ਸਾਨੂੰ ਘਰਾਂ ਨੂੰ ਚਲੇ ਜਾਂਦੇ ਸਨ ਜਦੋਂ ਤੜਕਾ ਹੁੰਦਾ ਸੀ ਉਦੋਂ ਕੁਝ ਝਾੜੂ ਬਰਦਾਰ ਆ ਕੇ ਝਾੜੂ ਲਾਉਂਦੇ ਸਨ ਗੁਰੂ ਨਾਨਕ ਸਾਹਿਬ ਚੌਂਕੜਾ ਲਾ ਕੇ ਬੈਠ ਗਏ ਆਰਾਊਂਡ 3am ਕੋਈ ਤੜਕੇ ਦੇ 3 ਵਜੇ ਨੇ ਕਹਿੰਦੇ ਪ੍ਰਭੂ ਗੁਰੂ ਨਾਨਕ ਨੇ ਹੁਕਮ ਕੀਤਾ ਭਾਈ ਮਰਦਾਨੇ ਨੂੰ ਰਬਾਬ ਛੇੜ ਕੀਰਤਨ ਗਾਉਂਦੇ ਨੇ ਤੇ ਕੁਝ ਸਮੇ ਬਾਅਦ ਹੀ ਭਾਈ ਮਰਦਾਨੇ ਨੂੰ ਕਹਿੰਦੇ ਤੂੰ ਗਾਈ ਚੱਲ ਆਪ ਲੇਟ ਗਏ ਚਰਨ ਕਾਬੇ ਵੱਲ ਨੇ ਸੀਸ ਦੂਸਰੀ ਦਿਸ਼ਾ ਹੈ ਅਸੀਂ ਬੜੇ ਹੈਰਾਨ ਆਮ ਜੇ ਆਰਾਮ ਹੀ ਕਰਨਾ ਜੇ ਮਹਾਰਾਜ ਤੁਸੀਂ ਲੇਟਣਾ ਹੀ ਹੈ ਤੇ ਸਾਨੂੰ ਕਿਉਂ ਕੀਰਤੀ ਵਿੱਚ ਡਾਹ ਛੱਡਿਆ ਸਾਨੂੰ ਵੀ ਆਰਾਮ ਕਰ ਲੈਣ ਦਿਓ ਸਾਨੂੰ ਕਿਉਂ ਨਹੀਂ ਸੌਣ ਲਈ ਆਖਦੇ ਕਹਿੰਦਾ ਪਰ ਇਹ ਤੇ ਸਾਨੂੰ ਬਾਅਦ ਵਿੱਚ ਸਮਝ ਲੱਗੀ ਇਸ ਸਾਰੀ ਘਟਨਾ ਤੋਂ ਵੀ ਸਾਨੂੰ ਜਗਾਉਣ ਲਈ ਆਇਆ ਸੀ ਉਹ ਜੇ ਅਸੀਂ ਸੌਂ ਜਾਂਦੇ ਤੇ ਕਿੱਥੋਂ ਅਗਿਆਨਤਾ ਚੋਂ ਜਾਗਣਾ ਸੀ ਅੰਧ ਵਿਸ਼ਵਾਸ ਦੀ ਨੀਂਦ ਚ ਸੁੱਤੇ ਐ ਅਸੀਂ ਅਗਿਆਨਤਾ ਵਿਦਿਆਰਥੀ ਸੁੱਤੇ ਐ ਜਗਾਉਣ ਵਾਲਾ ਐ 3 ਵਜੇ ਨਾ ਝਾੜੂ ਬਰਦਾਰ ਆ ਕੁਰਾਨ ਦੀਆਂ ਅਜ ਤਾਂ ਗਾਉਂਦਾ ਪ੍ਰੇਮ ਦੇ ਨਾਲ ਝਾੜੂ ਦਿੰਦਾ ਐ ਬੜੀ ਉੱਚੀ ਆਵਾਜ਼ ਦੇ ਵਿੱਚ ਗੀਤ ਗਾਉਂਦਾ ਐ ਅਚਾਨਕ ਗੁਰੂ ਨਾਨਕ ਸਾਹਿਬ ਦੇ ਚਰਨੋਂ ਨੇ ਕਾਬੇ ਵੱਲ ਤੱਕੇ ਉੱਥੇ ਲਿਖਿਆ ਐ ਸੰਤ ਸੈਯਦ ਪ੍ਰਥੀਪਾਲ ਸਿੰਘ ਨੇ ਵੀ ਮੈਂ ਭਾਈ ਗੁਰਦਾਸ ਦੀਆਂ ਵਾਰਾਂ ਵੀ ਪੜ੍ਹੀਆਂ ਉਹਦੇ ਚ ਉਹਦਾ ਨਾਮ ਜੀਵਨ ਹੈ ਡਾਕਟਰ ਵੀਰ ਸਿੰਘ ਨੇ ਟਿੱਪਣੀ ਦਿੱਤੀ ਹੈ ਜੀਵਨ ਨਾਮ ਤੇ ਇੱਥੇ ਤਰਕ ਉੱਠ ਪੈਂਦਾ ਨਾ ਵੀ ਜੇ ਉਹ ਝਾੜੂ ਬਰਦਾਰ ਹੈ ਕਾਬੇ ਦਾ ਉਹਦਾ ਨਾਮ ਮੁਸਲਮਾਨਾਂ ਵਾਲਾ ਚਾਹੀਦਾ ਹੈ ਜੀਵਨ ਤੇ ਭਾਰਤੀ ਨਾਮ ਹੈ ਤੋਂ ਡਾਕਟਰ ਸਾਹਿਬਾਂ ਦੇ ਨੇ ਉਹਦੇ ਵੱਡੇ-ਵਡੇਰੇ ਇਹ ਤਰ ਮੱਕੇ ਵੱਲ ਮੂਵ ਹੋਏ ਹੋਣਗੇ ਜਾ ਉਹ ਆਪੇ ਠੇ ਆ ਕੇ ਵਸ ਗਿਆ ਹੋਵੇਗਾ ਇਸਲਾਮ ਧਰਮ ਵਿੱਚ ਆ ਗਿਆ ਹੋਵੇਗਾ ਆਉਂਦਾ ਨਾ ਭਾਈ ਗੁਰਦਾਸ ਦੀ ਬਾਣੀ ਚ ਬਾਬਾ ਫਿਰ ਮੱਕੇ ਗਿਆ ਨੀਲ ਬਸਤਰ ਧਾਰੇ ਬਨਵਾਰੀ ਆਸਾ ਹੱਥ ਕਿਤਾਬ ਕਸ਼ ਕੂਜਾ ਬਾਗ ਮਸੱਲਾ ਧਾਰੀ ਬੈਠਾ ਜਾਏ ਮਸਜਿਦ ਵਿੱਚ ਜਿੱਥੇ ਹਾਜੀ ਹੱਜ ਗੁਜ਼ਾਰੀ ਜਾਂ ਬਾਬਾ ਸੁੱਤਾ ਰਾਤ ਨੂੰ ਹਵਲ ਮਹਿਰਾਬੇ ਪਾਏ ਪਸਾਰੀ ਜੀਵਨ ਮਾਰੀ ਲਤ ਦੀ ਕਿਹੜਾ ਸੋਤਾ ਕੁਫਰ ਕੁਫਾਰੀ ਤੋ ਜੀਵਨ ਦਾ ਉਥੇ ਜ਼ਿਕਰ ਆਇਆ ਤਾਜ਼ੂਦੀਨ ਨਖਸ਼ਬੰਦੀ ਨੇ ਰੋਜ਼ ਨਾਮਚੇ ਚ ਲਿਖਿਆ ਹੈ ਬੜੇ ਗੁੱਸੇ ਦੇ ਨਾਲ ਕਾਜ਼ੀ ਦੇ ਗਲੂਏ ਚੋਂ ਇਹ ਬੋਲ ਨਿਕਲੇ ਕੁਫਰੁਨਾ ਹਾਜ਼ਾ ਕੁਫਰਾਹੁ ਬਿਆਜ਼ੁ ਬਨ ਅਜ਼ੀਮ ਇਹਦਾ ਭਾਵ ਕੀ ਹੈ ਪਰਸ਼ੀਆਂ ਦੇ ਬੋਲ ਨੇ ਕਿੰਦਾ ਇਹ ਕਾਫਰ ਇਹ ਗੈਰ ਵਿਸ਼ਵਾਸੀ ਲੋਕ ਵਿਸ਼ਵਾਸ ਤੋਂ ਪਰੇ ਨੇ ਇਹਨਾਂ ਨੂੰ ਰੰਚਕਾ ਮਾਤਰ ਵੀ ਖੁਦਾ ਦੇ ਘਰ ਦਾ ਅਦਬ ਨਹੀਂ ਕਰਨਾ ਆਉਂਦਾ ਬੜੇ ਬੇਅਦਬੀ ਦੇ ਬੋਲ ਗੁਰੂ ਨਾਨਕ ਸਾਹਿਬ ਦੀ ਸ਼ਾਨ 'ਚ ਕੱਢੇ ਪ੍ਰਿੰਸੀਪਲ ਸਾਹਿਬ ਲਿਖਦੇ ਨੇ ਵੀ ਸੱਚਾ ਮੁਸਲਮਾਨ ਹੈ ਤੰਗੀ ਤੇ ਹੋਵੇਗੀ ਨਾ ਕਿਉਂਕਿ ਕਾਬੇ ਵੱਲ ਚਰਨ ਨੇ ਗੁਰਾਂ ਦੇ ਕਹਿੰਦਾ ਗੁਰੂ ਨਾਨਕ ਸਾਹਿਬ ਨੇ ਬੜੇ ਪ੍ਰੇਮ ਨਾਲ ਆਖਿਆ ਉਹ ਪਿਆਰੇ ਨੇਕਪੁਰਸ਼ ਗੁੱਸਾ ਕਿਉਂ ਕਰਦਾ ਹੈ ਕਿਉਂ ਕੁਫਰ ਦੇ ਫਤਵੇ ਸੁਣਾ ਰਿਹਾ ਹੈ ਮੈਨੂੰ ਮੈਂ ਕੀ ਨੁਕਸਾਨ ਕੀਤਾ ਤੇਰਾ ਤੇ ਉਹ ਗੁੱਸੇ ਵਿੱਚ ਆ ਕੇ ਆਖਣ ਲੱਗਾ ਜੀਵਨ ਭਾਰਤੀ ਲੋਕ ਤੁਸੀਂ ਹੁੰਦੇ ਹੀ ਕਾਫਰ ਹੋ ਅੱਲਾ ਦੇ ਘਰ ਦਾ ਅਪਮਾਨ ਕਰਕੇ ਫਿਰ ਪੁੱਛਦੇ ਹੋ ਕੀਤਾ ਕੀ ਹੈ ਮੇਰੀ ਗੱਲ ਸੁਣ ਲਓ ਮੈਂ ਮੁੱਖ ਕਾਜੀ ਨੂੰ ਕਹਿ ਕੇ ਥੰਮਾ ਦੇ ਨਾਲ ਤੁਹਾਨੂੰ ਸਾਰਿਆਂ ਨੂੰ ਬਨਵਾ ਕੇ ਕੋਰੜੇ ਮਰਵਾ ਕੇ ਖਲੜੀ ਉਦੇੜ ਦਵਾਗਾ ਤੁਹਾਡੀ ਗੁਰੂ ਨਾਨਕ ਸਾਹਿਬ ਨੇ ਸਮਝਾਉਣਾ ਚਾਹਿਆ ਪਰ ਮਹਾਰਾਜ ਨੂੰ ਕੁਝ ਸਮੇਂ ਬਾਅਦ ਜਾਪਿਆ ਵੀ ਨਫਰਤ ਵਧੀ ਹੈ ਇਹਦੇ ਅੰਦਰ ਇਹ ਸਮਝੇਗਾ ਨਹੀਂ ਮਹਾਰਾਜ ਫਿਰ ਉਸੇ ਤਰ੍ਹਾਂ ਲੇਟ ਗਏ ਉਹਨੇ ਜਦੋਂ ਫਿਰ ਵੇਖਿਆ ਵੀ ਇਹਤੇ ਤੇ ਅਸਰ ਹੀ ਕੋਈ ਨਹੀਂ ਇਹ ਫਿਰ ਕਾਬੇ ਵੱਲ ਪੈਰ ਕਰਕੇ ਲੇਟਿਆ ਆਏ ਫਿਰ ਗੁੱਸੇ ਵਿੱਚ ਆ ਕੇ ਆਖਣ ਲੱਗਾ ਪਹਿਲਾਂ ਤੇ ਮੈਨੂੰ ਭੁਲੇਖਾ ਸੀ ਵੀ ਤੁਸੀਂ ਅਣ ਜਾਣੇ ਚੀਏ ਗਲਤੀ ਕਰ ਲਈ ਐ ਪਰ ਹੁਣ ਮੈਨੂੰ ਸਮਝ ਪੈ ਗਈ ਐ ਤੁਸੀਂ ਜਾਣ ਬੁੱਝ ਕੇ ਮੇਰਾ ਮਨ ਦੁਖਾ ਰਹੇ ਹੋ ਮੈਂ ਕਾਜ਼ੀ ਨੂੰ ਕਹਿ ਕੇ ਸਜਾਏ ਬਹੁਤ ਤੁਹਾਨੂੰ ਦੁਵਾਵਾਂਗਾ ਗੁਰੂ ਨਾਨਕ ਸਾਹਿਬ ਫਿਰ ਬੋਲੇ ਉਹ ਰੱਬ ਦੇ ਪਿਆਰੇ ਤੇਰਾ ਦਿਲ ਦਿਖਾਉਣ ਲਈ ਮੈਂ ਕੁਝ ਨਹੀਂ ਕੀਤਾ ਗਿਲਾ ਕਿਸ ਗੱਲ ਦਾ ਐ ਜੇ ਤੈਨੂੰ ਲੱਗਦਾ ਇਹ ਖੁਦਾ ਦਾ ਘਰ ਐ ਮੇਰੀਆਂ ਲਤਾਂ ਉਧਰ ਕਰ ਦੇ ਜਿੱਧਰ ਖੁਦਾ ਨਹੀਂ ਰਹਿੰਦਾ ਕਹਿੰਦੇ ਝਾੜੂ ਬਰਦਾਰ ਨੇ ਝਾੜੂ ਰੱਖਿਆ ਗੁਰੂ ਨਾਨਕ ਸਾਹਿਬ ਨੂੰ ਚਰਨਾਂ ਤੋਂ ਫੜ ਕੇ ਨਾ ਕਿਸੇਟ ਦਾ ਐ ਤੇ ਦੂਸਰੀ ਦਿਸ਼ਾ ਵੱਲ ਪੈਰ ਕਰ ਦਿੱਤੇ ਤੇ ਨਾਲ ਬੋਲਣ ਲੱਗਾ ਥਿਸ ਇਜ਼ ਦਾ ਹਾਊਸ ਆਫ ਮਰਸੀਫੁਲ ਅੱਲਾਹ ਇਹ ਔਡ ਟੂ ਸ਼ੋ ਰਿਸਪੈਕਟ ਇੱਥੇ ਰੱਬ ਦਾ ਘਰ ਹੈ ਸਤਕਾਰ ਕਰਨਾ ਸਿੱਖੋ ਤੇ ਇੰਨਾ ਖੁਸ਼ ਹੋ ਗਿਆ ਆਪਣੇ ਆਪ 'ਚ ਵੀ ਜਦੋਂ ਬੜੀ ਜਿੱਤ ਹਾਸਲ ਕੀਤੀ ਐ ਮੈਂ ਫਿਰ ਝਾੜੂ ਮਾਰਨ ਲੱਗ ਪਿਆ ਝਾੜੂ ਮਾਰਦਿਆਂ ਮਾਰਦਿਆਂ ਫਿਰ ਧਿਆਨ ਗਿਆ ਕੀ ਵੇਂਦਾ ਹੈ ਕਾਬਾ ਪੈਰਾਂ ਵਾਲੀ ਐ ਅੱਗ ਬਬੂਲਾ ਹੋਇਆ ਕਹਿੰਦਾ ਫਕੀਰਾ ਐਡੀ ਵੱਡੀ ਕਾਬੇ ਦੀ ਤੋਹੀਨ ਹੁਣੇ ਤੇਰੇ ਪੈਰ ਧੂਕੇ ਦੂਸਰੀ ਦਿਸ਼ਾ ਕੀਤੇ ਸੀ ਮੈਂ ਤੇ ਤੂੰ ਫਿਰ ਕਾਬੇ ਵੱਲ ਕਰ ਲਏ ਗੁੱਸਾ ਸਤਵੇਂ ਅਸਮਾਨ ਤੇ ਚੜ ਗਿਆ ਦੂਜੀ ਵਾਰ ਧੂਕੇ ਫਿਰ ਪੈਰ ਦੂਸਰੀ ਦਿਸ਼ਾ ਕੀਤੇ ਫਿਰ ਝਾੜੂ ਲਾਉਣ ਲੱਗ ਪਿਆ ਕੁਝ ਸਮੇਂ ਬਾਅਦ ਜਦੋਂ ਫਿਰ ਵੇਂਦਾ ਹੈ ਕਾਬੇ ਵੱਲ ਗੁਰੂ ਨਾਨਕ ਸਾਹਿਬ ਦੇ ਪੈਰ ਸੱਤੇ ਹੀ ਕੱਪੜੀ ਅੱਗ ਲੱਗੀ ਕਹਿੰਦਾ ਹੁਣ ਇਦਾਂ ਨਹੀਂ ਧੂਕੇ ਤੈਨੂੰ ਬੰਨੇ ਕਰਦਾ ਮੈਂ ਥਿਸ ਟਾਈਮ I'm going to drag you and throw you in that hole over there. او تو ا وین انا پٹیا <th>گے تینوں اودے وچ سٹناں میں۔ تازو الدین ਕਹਿੰਦਾ ਸੀ بڑے ਵਹਿਰਾਗ ਵਿੱਚ ਆ ਗਏ ਵੀ ਇਹ ਤੇ ਬੁਰਾਂ ਦੀ ਤੋਹਫੀਨ ਬਹੁਤ ਕਰੇਗਾ। ਜਦੋਂ ਚਰਨਾ ਤੋਂ ਫੜ ਕੇ ਧੂਣ ਲੱਗਾ ਅੱਖਾਂ ਨੂੰ ਯਕੀਨ ਨਹੀਂ ਹੋ ਰਿਹਾ ਜਿਧਰ ਨੂੰ ਚਰਨ ਕਰਦਾ ਹੈ ਉਧਰ ਨੂੰ ਕਾਬਾ ਘੁੰਮ ਜਾਂਦਾ ਹੈ ਤਾਜ਼ੂਦੀਨ ਕਹਿੰਦਾ ਅੱਗੇ ਦੋ ਵਾਰ ਤੇ ਇਹਨੇ ਨਹੀਂ ਸੀ ਵੇਖਿਆ ਝਾੜੂ ਬਰਦਾਰ ਨੇ ਤੀਸਰੀ ਵਾਰ ਇਹਨੇ ਵੇਖ ਲਿਆ ਪਰ ਕਹਿੰਦਾ ਮੈਂ ਤਿੰਨੋਂ ਵਾਰ ਹੀ ਅੱਖਾਂ ਦੇ ਨਾਲ ਵੇਖਿਆ ਕਾਬੇ ਨੂੰ ਘੁੰਮਦੇ ਹੋਇਆਂ ਜਿਧਰ ਗੁਰੂ ਨਾਨਕ ਦੇ ਚਰਨ ਹੁੰਦੇ ਨੇ ਕਾਬਾ ਹੋ ਜਾਂਦਾ ਹੈ ਕਹਿੰਦੇ ਗੁਰੂ ਨਾਨਕ ਸਾਹਿਬ ਦੇ ਉਹਨੇ ਚਰਨ ਫੜ ਲਏ ਤੇ ਚਰਨ ਫੜ ਕੇ ਤਰਲਾ ਲੈਂਦਾ ਹੈ ਬੇਨਤੀ ਕਰਦਾ ਹੈ ਗਲੂਏ ਮੁਬਾਰਕ ਤੋਂ ਬੋਲ ਨਿਕਲਦੇ ਨੇ ਤਹਿराना ਯਾ ਰਬੀ ਅਲਕਲਬੁ ਜ਼ੁਲਹੁਲ ਓ ਰੱਬ ਦੇ ਰੂਪ ਓ ਰੋਹਾਨੀ ਅਸਮਤ ਦੇ ਮਾਲਕ ਮੇਰਾ ਹਿਰਦਾ ਸ਼ਾਂਤ ਕਰ ਮੈਨੂੰ ਨਦਰ ਬਖਸ਼ ਮੈਂ ਤੇਰੀ ਪਹਿਚਾਨ ਕਰ ਸਕਾਂ ਵੀ ਤੂੰ ਰੱਬ ਦੁਨੀਆ ਤੇ ਪ੍ਰਗਟ ਹੋਇਆ ਹੈ ਤੂੰ ਉਹ ਖੁਦਾ ਹੈ ਜਿਹਦਾ ਇਹ ਘਰ ਹੈ ਗੁਰੂ ਨਾਨਕ ਸਾਹਿਬ ਨੇ ਸਿਰਫ ਇੰਨਾ ਹੀ ਆਖਿਆ ਹੈ ਬੇ ਯੂ ਰਿਮੈਂਬਰ ਅੱਲਾ ਪ੍ਰਿੰਸੀਪਲ ਸਭ ਲਿਖਦੇ ਨੇ ਗੁਰੂ ਨਾਨਕ ਕਹਿੰਦੇ ਤੈਨੂੰ ਅੱਲਾ ਯਾਦ ਰਵੇ ਇੰਨਾ ਕਹਿ ਕੇ ਸਮਾਦੀ ਲੀਨ ਹੋ ਗਏ ਉਹਨੇ ਕੇਅਰ ਟੇਕਰ ਨੇ ਨਾ ਝਾੜੂ ਬਰਦਾਰ ਨੇ ਕਈ ਵਾਰ ਬੁਲਾਉਣਾ ਚਾਹਿਆ ਵੀ ਮੈਂ ਮਾਫੀ ਮੰਗ ਲਵਾਂ ਗਲਤੀਆਂ ਦੀ ਗੁਰੂ ਨਾਨਕ ਸਾਹਿਬ ਆਨੰਦ ਵਿੱਚ ਸਮਾਦੀ ਵਿੱਚ ਲੀਨ ਦੌੜਿਆ ਗਿਆ ਸ਼ਹਿਰਵਾਲ ਨੂੰ ਜੀਵਨ ਫਿਕਰ ਵਿੱਚ ਪੈ ਗਏ ਨਕਸ਼ਬੰਦੀ ਹੋਣੀ ਵੀ ਇਹ ਤੇ ਮੁੱਖ ਕਾਜ਼ੀ ਨੂੰ ਲਿਆਵੇਗਾ ਗੁਰੂ ਨਾਨਕ ਸਾਹਿਬ ਨੂੰ ਸਜ਼ਾ ਦਿਵਾਉਣ ਦੇ ਲਈ ਕਿਉਂਕਿ ਕਲਾ ਐਸੀ ਵਰਤੀ ਹੈ ਬਾਣੀਆਂ ਦੀ ਸਫਲ ਮੂਰਤ ਗੁਰਦੇਵ ਸਵਾਮੀ ਸਰਬ ਕਲਾ ਭਰਪੂਰੇ ਗੁਰੂ ਨਾਨਕ ਗੋਟੋਲ ਦਾ ਮੇਰਾ ਕੁਲ ਰਿਸਪਾਵਰਸ ਗੁਰਬਾਣੀਆਂ ਦੀ ਗੁਰੂ ਨਾਨਕ ਕੋਲ ਹਰ ਕਰਾਮਾਤ ਹੈ ਨਾਨਕ ਗੁਰਪਾਰ ਬ੍ਰਹਮ ਪਰਮੇਸ਼ਰ ਸਦਾ ਸਦਾ ਹਜ਼ੂਰੇ ਜਿੱਥੇ ਯਾਦ ਕਰੋ ਅਸਮਤ ਵਰਤਾ ਦਿੰਦਾ ਹੈ ਦੌੜਿਆ ਗਿਆ ਜੀਵਨ ਜਾ ਕੇ ਮੁੱਖ ਕਾਜੀ ਨੂੰ ਸ਼ਿਕਾਇਤ ਕਰਦਾ ਔਰ ਉੱਚੀ ਹੋਕਾ ਦੇ ਕੇ ਪਤਾ ਕੀ ਕਹਿ ਰਿਹਾ ਹੈ ਕਮ ਐਂਡ ਸੀ टुडे ਅੱਲਾ ਇਸ ਸਿਟਿੰਗ ਇਨ ਹਿਸ ਅਬਾਇਡ ਉਹ ਤੁਸੀਂ ਰੱਬ ਨੂੰ ਲੱਭਦੇ ਫਿਰਦੇ ਹੋ ਰੱਬ ਦੇ ਘਰ ਰੋਜ਼ ਪੂਜਾ ਕਰਦੇ ਹੋ ਆਓ ਤੁਹਾਨੂੰ ਰੱਬ ਵਖਾਵਾ ਆਪਦੇ ਘਰ ਵਿੱਚ ਆਣ ਕੇ ਬੈਠਾ ਹੋਇਆ ਜਦੋਂ ਗਲੂਏ ਚੋਂ ਇਹ ਬੋਲ ਨਿਕਲੇ ਜਿਹੜਾ ਰੁਕਨਦੀਨ ਮੁਖ ਕਾਜੀ ਹੈ ਇਸਲਾਮਿਕ ਜੱਜ ਅਪੁਆਇੰਟਡ ਬਾਈ ਦਾ ਰੂਲਰ ਆਫ ਮੱਕਾ ਉਹਨੂੰ ਜਾ ਕੇ ਦੱਸਿਆ ਕਾਜੀ ਜੀ ਖੁਦਾ ਆਇਆ ਹੈ ਆਪਣੇ ਘਰ ਬੈਠਾ ਹੈ ਜਿੱਧਰ ਨੂੰ ਚਰਨ ਕੀਤੇ ਕਾਬਾ ਉਧਰ ਨੂੰ ਹੋ ਗਿਆ ਆਉ ਤੁਹਾਨੂੰ ਦਰਸ਼ਨ ਕਰਾਵਾਂ ਉਹ ਸਾਰੇ ਇਕੱਠੇ ਹੋ ਕੇ ਸਲਾਹ ਕਰਨ ਲੱਗ ਪਏ ਵੀ ਇਹ ਤੇ ਕਾਬੇ ਦੀ ਤੋਹੀਨ ਹੋ ਗਈ ਹੈ ਕਿਸੇ ਨੇ ਕਿਰਚ ਚੁੱਕ ਲਈ ਕਿਸੇ ਨੇ ਸ਼ੁਰਾ ਉਠਾ ਲਿਆ ਕਿਸੇ ਨੇ ਦਾਤਰ ਲੈ ਲਿਆ ਸਾਰੇ ਵੱਡਣ ਟੋਕਣ ਗੁਰਨਾਨਕ ਸਾਹਿਬ ਵੱਲ ਤੁਰ ਪਏ ਅੱਖਾਂ ਭਰ ਕੇ ਜੀਵਨ ਕਹਿੰਦਾ ਦੇਖ ਕਾਜ਼ੀ ਰੱਬ ਆ ਪਾਇਆ ਰੋਸ ਨਾ ਜਾਵੇ ਆ ਭੀੜ ਨਾ ਲੈ ਕੇ ਜਾ ਕਾਜ਼ੀ ਕਹਿੰਦਾ ਠੀਕ ਹੈ 150 ਬੰਦਾ ਗਿਣਵਾ ਚੁਰਮਾ ਖੜਿਆ ਬਾਕੀ ਰੋਕ ਦਿੱਤੇ ਉਹਨਾਂ ਨੂੰ ਫਿਰ ਕ੍ਰੋਧ ਆ ਗਿਆ ਬੇਦਬੀ ਕਰਨੀ ਚਾਹੁੰਦੇ ਨੇ ਗੁਰੂ ਨਾਨਕ ਸਾਹਿਬ ਦੀ ਨਕਸ਼ਬੰਦੀ ਲਿਖਦਾ ਮੈਂ ਹੈਰਾਨ ਰਹਿ ਗਿਆ ਧਰਤੀ ਨੇ ਇਦਾਂ ਉਹਨਾਂ ਨੂੰ ਅਟਕਾ ਲਿਆ ਹੈ ਜਿਵੇਂ ਕੋਈ ਦਲਦਲ ਹੁੰਦੀ ਹੈ ਇੱਕ ਕਦਮ ਵੀ ਮੈੜੀ ਭਾਵਨਾਵਾਂ ਵਾਲਾ ਅੱਗੇ ਨਹੀਂ ਵਧਾ ਸਕਿਆ ਰੁਕਨਦੀਨ ਕਾਜ਼ੀ ਅੱਗੇ ਵਧਿਆ ਨਾਲ ਦੇ ਕੁਝ ਸੰਗੀ ਸਾਥੀ ਅੱਗੇ ਵਧੇ ਉੱਥੇ ਫਿਰ ਸਵਾਲ ਜਵਾਬ ਹੋਏ ਆਏ ਗੁਰੂ ਨਾਨਕ ਸਾਹਿਬ ਤੁਸੀਂ ਕਿਉਂ ਕਾਬੇ ਦੀ ਤੋਹਫੀਨ ਕੀਤੀ ਕਿਉਂ ਫੇਰਿਆ ਗੁਰੂ ਨਾਨਕ ਸਾਹਿਬ ਕਹਿੰਦੇ ਮੈਂ ਕਾਬੇ ਦੀ ਤੋਹਫੀਨ ਨਹੀਂ ਕੀਤੀ ਮੈਂ ਇਸਲਾਮ ਦੀ ਤੋਹਫੀਨ ਨਹੀਂ ਕੀਤੀ ਤੁਸੀਂ ਆਦੇ ਪਸ਼ਮ ਵੱਲ ਖੁਦਾ ਆਇਆ ਹੈ ਮੈਂ ਇਹ ਆਂਦਾ ਹਾਂ ਖੁਦਾ ਹਰ ਜ਼ਰੇ ਵਿੱਚ ਬਾਣੀ ਚਾਹੁੰਦਾ ਨਾ ਘਟ ਘਟ ਮੈਂ ਹਰ ਜੂ ਬਸ ਹੈ ਹਰ ਜ਼ਰੇ ਵਿੱਚ ਪਰਮਾਤਮਾ ਹੈ ਇਹ ਵੀ ਖੁਦਾ ਦਾ ਘਰ ਹੈ ਹਰ ਜ਼ਰਾ ਹੀ ਖੁਦਾ ਦਾ ਘਰ ਹੈ ਤੋ ਤੁਹਾਨੂੰ ਇਹ ਸਮਝਾਉਣ ਦੇ ਲਈ ਦੁਨੀਆ ਤੇ ਆਇਆ ਹਾਂ ਬਾਣੀ ਵੀ ਆਂਦੀ ਐ ਤੀਰਥ ਉਦਮ ਸਤਗੁਰੂ ਕੀਆ ਸਭ ਲੋਕ ਉਧਰਣ ਅਰਥਾ ਗੁਰੂ ਨਾਨਕ ਸਾਹਿਬ ਤੀਰਥਾਂ ਤੇ ਕਾਬੇ ਮੱਕੇ ਚਾਏ ਇਹ ਹਰ ਦੁਆਰ ਐ ਇਸੇ ਲਈ ਗਏ ਲੋਕਾਈ ਨੂੰ ਕਰਤ ਨਾਲੋਂ ਜੁਦਾ ਕਰਕੇ ਕਰਤੇ ਨਾਲ ਜੋੜਨਾ ਐ ਵਾਹਿਗੁਰੂ ਨਾਲ ਜੋੜਨਾ ਐ ਉੱਥੇ ਬੜੇ ਸਵਾਲ ਜਵਾਬ ਹੋਏ ਖੈਰ ਹੁਣੇ ਸਲਾਮ ਜਗਤ ਵਾਲੇ ਵੀਰ ਕਈ ਵਾਰ ਗੁੱਸਾ ਕਰਦੇ ਨੇ ਨਹੀਂ ਜੀ ਕਾਬਾ ਨਹੀਂ ਘੁੰਮਿਆ ਤੁਸੀਂ ਝੂਠ ਮਾਰਦੇ ਹੋ ਮੈਂ ਤੈਨੂੰ ਉਦਾਹਰਨਾ ਦੇ ਦਿੰਦਾ ਹਾਂ ਪਹਿਲੀ ਉਦਾਹਰਨ ਜਿਹੜੀ ਪ੍ਰਚਲਿਤ ਹੈ ਇਸਲਾਮ ਦੇ ਵਿੱਚ ਉਹ ਹੈ حضرت ਇਬਾਨ ਉਹ ਆਪਣੀ ਬੁੱਕ ਫਤੂਹਤ ਮੱਕੀ ਦੇ ਵਿੱਚ ਲਿਖਦਾ ਹੈ ਕਹਿੰਦਾ ਮੇਰੀ ਮੈਲੀ ਭਾਵਨਾ ਸੀ ਕਾਬੇ ਤੇ ਕਾਬੇ ਦੀ ਇਮਾਰਤ ਮੈਨੂੰ ਮਸਲਨ ਦੇ ਲਈ ਅੱਗੇ ਵਧੀ ਇਸਲਾਮ ਜਗਤ ਇਸ ਗੱਲ ਨੂੰ ਮੰਨਦਾ ਹੈ ਦੂਸਰੀ ਉਦਾਹਰਨ ਰਾਬੀਆ ਦੀ ਹੈ ਕਿਧਰੇ ਜੰਗਲ ਵਿੱਚ ਬੈਠੀ ਹੈ ਕਾਬਾ ਚੱਲ ਕੇ ਆਪਣੀ ਪਿਆਰੀ ਰਾਬੀਆ ਦੇ ਦਰਸ਼ਨ ਕਰ ਰਿਹਾ ਲੋਕ ਕਾਬੇ ਦੀ ਜ਼ਿਆਰਤ ਕਰਨ ਤੇ ਕਾਬਾ ਇਹਦੇ ਘੇਰੇ ਘੇਰੇ ਕਹਿੰਦੀ ਆਈ ਵਾਸ ਹੋਪਿੰਗ ਟੂ ਸੀ ਗੋਡ ਆਈ ਹੈਵ ਨੋ ਨੀਡ ਫੋਰ ਗੋਡਸ ਹਾਊਸ ਕਹਿੰਦੀ ਮੈਂ ਰੱਬ ਦਾ ਘਰ ਕੀ ਕਰਨਾ ਮੈਨੂੰ ਤੇ ਰੱਬ ਦੇ ਦਰਸ਼ਨ ਚਾਹੀਦੇ ਨੇ ਤੀਸਰੀ ਉਦਾਹਰਨ Hazrat Ibrahim Azam ਮੱਕੇ ਗਿਆ ਕਾਬਾ ਉੱਥੇ ਹੈ ਨਹੀਂ ਆਵਾਜ਼ ਆਈ ਤੇਰੀ ਨਦਰ ਨੂੰ ਕੁਝ ਨਹੀਂ ਹੋਇਆ ਵਾਕਿਆ ਹੀ ਮੈਂ ਇੱਥੇ ਨਹੀਂ ਹਾਂ ਮੈਂ ਤੇ ਆਪਣੀ ਪਿਆਰੀ ਰਾਬੀਆ ਨੂੰ ਦਰਸ਼ਨ ਦੇਣ ਗਿਆ ਤੈਨੂੰ ਉਧਾਰਨਾ ਮਿਲਦੀਆਂ ਨੇ ਇਸਲਾਮ ਜਗਤ ਵਿੱਚ ਕਾਬੇ ਦੇ ਘੁੰਮਣ ਦੀਆਂ ਤੇ ਕੀ ਗੱਲ ਗੁਰੂ ਨਾਨਕ ਸਾਹਿਬ ਵੇਲੇ ਕੀ ਮੁਸ਼ਕਲ ਆ ਗਈ ਸਰਬ ਕਲਾ ਸਮਰੱਥ ਪ੍ਰਭ ਪੂਰੇ ਗੁਰਦੇਵ ਗੁਰੂ ਨਾਨਕ ਦੇ ਜੋਮ ਇੰਪੋਰਟੈਂਟ ਪੋਜੈਸਿੰਗ ਆਲ ਦਾ ਪਾਵਰ ਖੁਦਾ ਹੈ ਦੁਨੀਆ ਤੇ ਆਇਆ ਹੈ ਦੁਨੀਆ ਨੂੰ ਕਮਾਉਣ ਵਾਲਾ ਹੈ ਕਾਬੇ ਦੀ ਕਿਹੜੀ ਬਾਤ ਹੈ ਕਾਬਾ ਘੁੰਮਿਆ ਪਰ ਇਹ ਨਾ ਸਮਝੇ ਉਹਨਾਂ ਨੇ ਇਸਲਾਮ ਦੀ ਤੋਹਫੀਨ ਕੀਤੀ ਨੇਕ ਸਿੱਖਿਆ ਦਿੱਤੀ ਵੀ ਪਰਮਾਤਮਾ ਹਰ ਜ਼ਰੇ 'ਚ ਹੈ ਇਸ ਘਰ ਦਾ ਕਾਬੇ ਦਾ ਵੀ ਅਦਬ ਤੇ ਜੇ ਕੋਈ ਮੰਦਰ ਹੈ ਉਹਦਾ ਵੀ ਅਦਬ ਤੇ ਜੇ ਧਰਮਸ਼ਾਲਾ ਹੈ ਉਥੇ ਵੀ ਰੱਬ ਰਹਿੰਦਾ ਹੈ ਅਖੀਰਲੀ ਪੰਕਤੀ ਗੁਰੂ ਨਾਨਕ ਦੀ ਸ਼ਾਨ ਵਿੱਚ ਆਖਾਂ ਗਿਆਨ ਧਿਆਨ ਕਿਸ ਕਰਮ ਨਾ ਜਾਣਾ ਸਾਰ ਨਾ ਜਾਣਾ ਤੇਰੀ ਸਭ ਤੇ ਵੱਡਾ ਸਤਿਗੁਰੂ ਨਾਨਕ ਜਿਨ ਕਲ ਰਾਖੀ ਮੇਰੀ ਦਾ ਗ੍ਰੇਟੈਸਟ ਆਫ ਆਲ ਇਜ਼ ਗੁਰੂ ਨਾਨਕ ਗੁਰੂ ਨਾਨਕ ਅਕਾਲ ਸਰੂਪ ਹੈ ਵਾਟ ਐਵਰ ਹੀ ਡਿਜ਼ਾਇਰਸ ਕਮਸ ਟੂ ਪਾਸ ਜੋ ਚਾਵੇ ਕਰ ਸਕਦਾ ਜੇ ਕਿਸੇ ਨੇ ਸਾਖੀ ਦਾ ਖੰਡਨ ਕਰਨਾ ਹੈ ਗੁਰੂ ਗ੍ਰੰਥ ਸਾਹਿਬ ਚੋਂ ਪੰਕਤੀ ਲੈ ਕੇ ਕਰ ਸਕਦਾ ਜੇ ਕਿਸੇ ਦਾ ਆਪਣਾ ਮੰਨੀ ਮੰਦਾ ਤੇ ਮੈਂ ਤੁਹਾਡੇ ਮਨ ਨਾਲ ਕਥਾ ਨਹੀਂ ਕਰਦਾ ਕਥਾ ਬਾਣੀ ਦੀ ਹੁੰਦੀ ਹੈ ਤੁਹਾਡੇ ਮਨ ਨਾਲ ਧਰਮ ਵੀ ਨਹੀਂ ਚੱਲਦਾ ਧਰਮ ਗ੍ਰੰਥ ਨਾਲ ਚੱਲਦਾ ਹੈ ਬਾਣੀ ਵਿੱਚ ਲਿਖਿਆ ਹੈ ਵਾਹੋ ਵਾਹੋ ਬਾਣੀ ਨਿਰੰਕਾਰ ਹੈ ਤਿਸ ਜੇਵੜੇ ਅਵਰਨਾ ਕੋਏ ਗੁਰਬਾਣੀ ਦੇ ਧਾਰਨੀ ਬਣੋ ਅੱਜ ਗੁਰੂ ਨਾਨਕ ਸਾਹਿਬ ਅਕਾਲ ਸਰੂਪ ਗੁਰੂ ਗ੍ਰੰਥ ਸਾਹਿਬ ਬਣ ਕੇ ਬੈਠੇ ਨੇ ਖੰਡੇ ਦੀ ਪੌਲ ਛਕੋ ਗੁਰੂ ਧਾਰ ਕਰਕੇ ਆਪਣਾ ਜੀਵਨ ਸਫਲਾ ਕਰੋ ਇੱਕ ਸੰਗਤ ਨੂੰ ਬੇਨਤੀ ਕਰਨੀ ਹੈ ਜਗਤ ਮਾਤਾ ਗੁਜਰੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਮਾਤਾ ਜੀ ਦਾ 400 ਸਾਲਾ ਸ਼ਤਾਬਦੀ ਸਮਾਗਮ ਜੋ ਗੁਰਦੁਆਰਾ ਸ਼੍ਰੀ ਗੰਗਸਰ ਸਾਹਿਬ ਪਾਤਸ਼ਾਹੀ ਪੰਜਵੀਂ ਛੇਵੀਂ ਕਰਤਾਰਪੁਰ ਜਲੰਧਰ ਵਿਖੇ ਬਹੁਤ ਉੱਚ ਪੱਧਰ ਤੇ ਮਨਾਇਆ ਜਾ ਰਿਹਾ ਹੈ 21-22 ਨਵੰਬਰ 2024 ਨੂੰ ਤੋ ਆਪ ਸਰਬੱਤ ਸੰਗਤਾਂ ਨੇ ਸ਼ਿਰਕਤ ਕਰਨੀ ਹੈ ਸਿੱਖੀ ਪਰਫੁੱਲਤ ਰਹੇ